ਉਹਨਾਂ ਦਾ ਜਿਹੜਾ ਵਰਤ ਵਲੇਵਾ ਹੈ ਉਹ ਕਿਸੇ ਦੇ ਨਾਲ ਹੋਰ ਨਹੀਂ ਹੈ, ਉਹ ਕੇਵਲ ਤੇ ਕੇਵਲ ਇੱਕ ਪਰਮੇਸ਼ਰ ਦੇ ਨਾਮ ਦਾ ਹੀ ਵਰਤ ਵਲੇਵਾ ਕਰਨਗੇ ਸਾਰਿਆਂ ਦੇ ਨਾਲ, ਜਿਸ ਨਾਲ ਵੀ ਕਰਨਗੇ। ਰਹਿਣ ਦਿਨਸ ਰਹੇ ਇੱਕ ਰੰਗਾ, ਪ੍ਰਭ ਕੋ ਜਾਣੇ ਸਦ ਕੀ ਸਦ ਹੀ ਸੰਗਾ, ਠਾਕਰ ਨਾਮ ਕੀਓ ਨ ਬਰਤਨ। ਤ੍ਰਿਪਤ ਅਘਾਵਨ ਹਰ ਕੇ ਦਰਸ਼ਨ। ਉਹਨਾਂ ਨੂੰ ਸਾਰਾ ਸੰਸਾਰ ਕੀ ਸਾਰੀਆਂ ਪੁਰੀਆਂ ਦੇ ਰਾਜ ਭਾਗ ਵੀ ਤ੍ਰਿਪਤ ਨਹੀਂ ਕਰ ਸਕਦੇ। ਕਹਿੰਦੇ ਸਾਡੀ ਤ੍ਰਿਪਤੀ ਸਿਰਫ ਇੱਕ ਪਰਮੇਸ਼ਰ ਦੇ ਦੀਦਾਰ ਦੇ ਉੱਤੇ ਆ। ਇਹਦਾ ਮਤਲਬ ਇੱਕ ਨੂੰ ਹੀ ਦੇਖ ਰਹੇ ਨੇ। ਤ੍ਰਿਪਤ ਅਘਾਵਨ ਹਰ ਕੇ ਦਰਸ਼ਨ, ਠੀਕ ਹੈ ਨਾ ਜੀ। ਉਹ ਇੱਕ ਨੂੰ ਹੀ ਬਸ, ਉਹ ਜਿਹੜਾ ਹੈ ਚਰਨ ਕਮਲ ਆਤਮ ਆਧਾਰ, ਉਹਨਾਂ ਦਾ ਜਿਹੜਾ ਆਸਰਾ ਇੱਕੋ ਹੀ ਬਣ ਗਿਆ, ਉਹ ਹੈ ਪ੍ਰਭੂ ਦੇ ਚਰਨ, ਗੁਰੂ ਦੇ ਚਰਨ। ਚਰਨ ਕਮਲ ਆਤਮ ਆਧਾਰ, ਆਧਾਰ ਨਾਮ ਆਸਰਾ ਹੈ ਨਾ ਜੀ। ਆਤਮ, ਮੇਰੀ ਆਤਮਾ ਦਾ ਆਸਰਾ, ਮੇਰੇ ਮਨ ਦਾ, ਮੇਰੀ ਬੁੱਧੀ ਦਾ ਆਸਰਾ ਹੈ ਪ੍ਰਭੂ ਤੇਰੇ ਚਰਨ ਨੇ। ਚਰਨ ਕਮਲ ਆਤਮ ਆਧਾਰ, ਏਕ ਨਿਹਾਰੇ ਆਗਿਆ ਕਾਰ। ਨਿਹਾਰੇ ਸ਼ਬਦ ਆਏ ਸੀ, ਸਦਾ ਨਿਹਾਰਿਆ ਏਕੋ ਏਕ ਨਿਹਾਰੇ ਆਗਿਆ, ਉਹ ਇੱਕ ਨੂੰ ਹੀ ਦੇਖਦੇ ਨੇ ਤੇ ਇੱਕ ਦੀ ਆਗਿਆ ਦੇ ਵਿੱਚ ਹੀ ਅੰਮ੍ਰਿਤ ਵੇਲੇ ਤੋਂ ਰਾਤ ਤੱਕ ਸਾਰਾ ਟਾਈਮ ਲਾ ਦਿੰਦੇ ਨੇ। ਉਹਦੀ ਆਗਿਆ ਤੋਂ, ਆਗਿਆ ਮੈਂ ਭੋਗ ਸੋਈ ਕਰ ਸੁਖਾ, ਸ਼ੋਕ ਹਰਖ ਨਹੀਂ ਜਾਣਿਓ। ਉਹਨਾਂ ਨੇ ਨਹੀਂ ਦੇਖਿਆ ਕਿ ਸਾਰੇ ਦਿਨ ਦੇ ਵਿੱਚ ਮੇਰੇ ਤੇ ਕੋਈ ਖੁਸ਼ੀ ਆਈ ਹੈ ਜਾਂ ਗਮੀ ਆਈ ਹੈ। ਉਹਨੂੰ ਦਿਖਦੀ ਹੈ ਕਿ ਮੈਂ ਉਹਦੀ ਆਗਿਆ ਦੇ ਵਿੱਚ ਤੁਰਿਆ ਪਿਆ, ਮੈਂ ਇਹਨਾਂ ਨਾਲ ਮੇਰਾ ਕੋਈ ਸੰਬੰਧ ਨਹੀਂ ਆ। ਬੋਲੋ, ਏਕ ਨਿਹਾਰੇ ਆਗਿਆਕਾਰ, ਠੀਕ ਹੈ ਨਾ ਜੀ। ਹਰਖ ਸੋਗ ਦੋਹੂੰ ਤੇ ਮੁਕਤੇ, ਸਦਾ ਅਲਿਪਤ ਜੋਗ ਅਰ ਜੁਗਤੇ। ਸਦਾ ਉਹ ਖੁਸ਼ੀ ਤੋਂ ਗਮੀ ਤੋਂ ਅਲਿਪਤ ਹੈ। ਹਰਖ ਸੋਗ ਦੋਹੂੰ ਤੇ ਮੁਕਤੇ, ਮੁਕਤੀ ਜਿੱਦਾਂ ਕਹਿ ਦਈਏ, ਖੁਸ਼ੀਆਂ ਤੋਂ ਮੁਕਤੀ ਹੈ, ਗਮੀਆਂ ਤੋਂ ਵੀ ਮੁਕਤੀ ਹੈ। ਤੇ ਫਿਰ ਉਹ ਕਿੱਥੇ ਰਹਿੰਦਾ ਹੋਊਗਾ? ਖੁਦਾ ਕੋਲ ਰਹਿੰਦਾ ਹੋਊਗਾ। ਕੀ ਹੈ? ਖੁਦਾ ਕੋਲ ਰਹਿੰਦਾ ਨਾ। ਉਹ ਖੁਸ਼ੀਆਂ ਖੇੜਿਆਂ ਦੀਆਂ ਦੁਨੀਆ 'ਚ, ਅੱਜ ਕਿਸੇ ਦਾ ਵਿਆਹ ਹੈ, ਅੱਜ ਕਿਸੇ ਦੀ ਮੌਤ ਹੋ ਗਈ ਹੈ, ਉਹ ਦੋਨਾਂ 'ਚੋਂ ਹੀ ਉੱਚਾ ਹੈ। ਕੀ ਹੈ? ਦੋਨਾਂ 'ਚੋਂ ਹੀ ਬਾਹਰ ਨਿਕਲ ਗਿਆ। ਹਰਖ ਸੋਗ ਦੋਹੋਂ ਤੇ ਮੁਕਤੇ, ਸਦਾ ਅਲਿਪਤ, ਫਿਰ ਸਦਾ ਹੀ ਨਿਰਲੇਪ ਰਹਿੰਦੇ ਨੇ, ਅਲਿਪਤ ਰਹਿੰਦੇ ਨੇ। ਜੋਗ ਅਰ ਜੁਗਤੇ, ਉਹਨਾਂ ਕੋਲ ਇਹੀ ਜੁਗਤੀ ਹੈ ਕਿ ਉਹ ਖੁਦਾ ਨਾਲ ਜੁੜੇ ਰਹਿੰਦੇ ਨੇ। ਜੋਗ ਅਰ ਜੁਗਤੇ ਦੀਸੇ ਸਾਹਮਣੇ ਸਭ ਤੇ ਰਹਤੇ, ਦਿਸਦੇ ਸਾਰਿਆਂ ਦੇ ਵਿੱਚ ਹੀ ਹੈ, ਪਰ ਕੀ ਹੈ, ਸਾਰਿਆਂ ਤੋਂ ਰਹਿਤ ਰਹਿੰਦੇ ਨੇ, ਕਿਉਂਕਿ ਸਾਰੇ ਜਾਣੇ ਜਾਂ ਖੁਸ਼ੀ 'ਚ ਹੋਣਗੇ, ਕੁਛ ਕੁਛ ਗਮੀ 'ਚ ਹੋਏਗਾ। ਕੋਈ ਵਿਆਹ ਤੁਰਿਆ ਹੋਊਗਾ, ਕੋਈ ਕਿਸੇ ਦੇ ਸੰਸਕਾਰ ਤੇ ਤੁਰਿਆ ਹੋਏਗਾ। ਬੋਲੋ, ਕਿਸੇ ਪਾਸੇ ਤਾਂ ਤੁਰੇ, ਕੋਈ ਤਾਂ ਕਿਸੇ ਦੇ ਜੰਮੇ ਦੇ ਭੋਗ ਤੇ ਤੁਰਿਆ ਹੋਊਗਾ, ਕੋਈ ਮਰੇ ਦੇ ਭੋਗ ਤੇ ਤੁਰਿਆ ਹੋਏਗਾ ਭਾਈ ਬੋਲੋ। ਲੇਕਿਨ ਰੱਬ ਦਾ ਪਿਆਰਾ ਇਹਨਾਂ ਦੋਨਾਂ ਚੀਜ਼ਾਂ ਚੋਂ ਬਾਹਰ ਹੈ ਬੋਲੋ, ਹੈ ਨਾ ਜੀ। ਦੀਸੇ ਸਾਹਮਣੇ ਸਭ ਤੇ ਰਹਤੇ, ਹੈ ਨਾ ਜੀ, ਸਭ ਤੇ ਰਹਤੇ। ਕਿਉਂ? ਪਾਰ ਬ੍ਰਹਮ ਕਾ ਓਏ ਧਿਆਨ ਧਰਤੇ। ਉਹਨਾਂ ਦੇ ਧਿਆਨ ਦੇ ਵਿੱਚ ਹੈ ਹੀ ਪਾਰ ਬ੍ਰਹਮ ਹੈ ਬੋਲੋ। ਉਹਨਾਂ ਦੇ ਧਿਆਨ 'ਚ ਕੀ ਹੈ? ਨਾ ਉਹਨਾਂ ਦੇ ਧਿਆਨ ਦੇ ਵਿੱਚ ਕੋਈ ਤੁਰ ਗਿਆ ਉਹ ਆ ਰਿਹਾ ਹੈ, ਤੇ ਨਾ ਹੀ ਇਹ ਆ ਰਿਹਾ ਕੋਈ ਆ ਗਿਆ। ਕਹਿੰਦੇ ਇਹ ਤੇ ਤੇਰੀ ਖੇਡ ਹੈ, ਕੋਈ ਤੂੰ ਖੇਡਣ ਡਿਆ ਹੈ। ਜੋ ਪਿਛਲੇ 'ਚ ਸੁਣਿਆ ਸੀ ਕਿ ਬਾਹੂ ਬਾਹੂ ਕਾ ਵੱਡਾ ਤਮਾਸ਼ਾ, ਇਹ ਤਾਂ ਤੇਰਾ ਇੱਕ ਤਮਾਸ਼ਾ, ਤੇਰੀ ਖੇਲ ਰਚੀ ਹੈ, ਤੂੰ ਖੇਲ ਰਿਹਾ ਹੈ, ਤੂੰ ਖੇਲੀ ਚੱਲ ਰਾਜੇ। ਹੈਂ, ਇਸ ਤਰ੍ਹਾਂ ਦੇ ਨਾਲ ਸਤਿਗੁਰ ਜੀ ਸਾਨੂੰ ਸਮਝਾ ਰਹੇ ਨੇ। ਹਾਂਜੀ।